ਆਪਰੇਸ਼ਨ ਪਰਹਾਰ ਦੋ ਦੇ ਤੀਸਰੇ ਦਿਨ ਬਟਾਲਾ ਦੇ ਐਸਐਸਪੀ ਖੁਦ 100 ਦੇ ਕਰੀਬ ਪੁਲਿਸ ਜਵਾਨਾਂ ਨੂੰ ਲੈ ਕੇ ਬਟਾਲਾ ਦੇ ਬੱਸ ਸਟੈਂਡ ਪਹੁੰਚੇ ਅਤੇ ਹਰ ਆਉਣ ਜਾਣ ਵਾਲੇ ਤੇ ਜੋ ਲੋਕ ਦੁਕਾਨਾਂ ਤੇ ਕਾਰੋਬਾਰ ਕਰ ਰਹੇ ਨੇ ਜਾਂ ਫਿਰ ਫੜੀਆਂ ਲਗਾ ਕੇ ਬੈਠੇ ਨੇ ਅਤੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੌਰਾਨ ਬਟਾਲਾ ਦੇ ਐਸਐਸਪੀ ਦੇ ਵੱਲੋਂ ਖਾਸ ਤੌਰ ਤੇ ਜਾਣਕਾਰੀ ਸਾਂਝੀ ਕੀਤੀ ਗਈ।
ਉਹਦੇ ਤਹਿਤ ਅੱਜ ਕੀ ਕੁਝ ਕੀਤਾ ਜਾ ਰਿਹਾ ਹੈ?
ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਆਪਰੇਸ਼ਨ ਪਰਹਾਰ 2 ਚਲਾਇਆ ਜਾ ਰਿਹਾ ਹੈ, ਉਹਦੇ ਵਿੱਚ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਪਹਿਲੇ 2 ਦਿਨ ਦੇ ਵਿੱਚ ਬਟਾਲਾ ਪੁਲਿਸ ਦੀ ਕਾਰਜਕਾਰੀ ਬੜੀ ਅੱਛੀ ਰਹੀ ਹੈ। ਅਸੀਂ 150 ਦੇ ਕਰੀਬ ਜਿਹੜੇ ਪਰਸਨ ਸੀਗੇ ਰਾਉਂਡ ਅਪ ਕੀਤੇ ਸੀ ਤੇ ਆਫਟਰ ਵੈਰੀਫਿਕੇਸ਼ਨ ਉਹਦੇ ਵਿੱਚੋਂ 90 ਬੰਦੇ ਜਿਹੜੇ ਹੈਗੇ ਆ ਉਹ ਅਰੈਸਟ ਕੀਤੇ ਗਏ ਆ। ਇਹਦੇ ਵਿੱਚ ਵੱਖ-ਵੱਖ ਜਿਹੜੇ ਦੋਸ਼ੀ ਸੀਗੇ, ਜਿਵੇਂ ਕੋਈ ਮਰਡਰ ਦੇ ਦੋਸ਼ੀ ਅਰੈਸਟ ਕੀਤੇ ਸੀਗੇ, ਕੋਈ ਸਨੈਚਿੰਗ ਦੇ ਹੋਰ ਦੋਸ਼ੀ ਵੀ ਅਸੀਂ ਅਰੈਸਟ ਕੀਤੇ ਆ। ਤੇ ਜਿਹੜਾ ਸਾਡਾ ਇੱਕ ਹੋਰ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਤਹਿਤ ਵੀ ਜਿਹੜੇ 40 ਦੋਸ਼ੀ ਡਰੱਗ ਪੈਡਲਰ ਜਿਹੜੇ ਹੈਗੇ ਆ ਉਹ ਅਸੀਂ ਅਰੈਸਟ ਕੀਤੇ ਹੈਗੇ। ਤੇ ਇਹਦੇ ਵਿੱਚ ਇੱਕ ਡੋਮੀਨੇਸ਼ਨ ਦਾ ਵੀ ਪਾਰਟ ਹੈਗਾ। ਅਸੀਂ ਤਿੰਨਾਂ ਦਿਨ ਆਪਰੇਸ਼ਨ ਕਰ ਰਹੇ ਹਾਂ। ਪਹਿਲਾਂ ਵੀ ਜਿੱਦਾਂ ਤੁਸੀਂ ਦੇਖਿਆ ਸੀ ਕਿ ਕੱਲ ਈਵਨਿੰਗ ਦੇ ਵਿੱਚ ਇੱਕ ਅਸੀਂ ਫਲੈਗ ਮਾਰਚ ਕੱਢਿਆ ਸੀਗਾ, ਉਹ ਬਟਾਲੇ ਦੇ ਵਿੱਚ ਹੀ ਉਸ ਤਰ੍ਹਾਂ ਦੇ ਫਲੈਗ ਮਾਰਚ ਕੱਢੇ ਜਾ ਰਹੇ ਨੇ। ਤੇ ਅੱਜ ਤੀਜਾ ਦਿਨ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ 40 ਦੇ ਕਰੀਬ ਦੋਸ਼ੀ ਜਿਹੜੇ ਹੈਗੇ ਆ ਉਹ ਅਸੀਂ ਆਲਰੇਡੀ ਜਿਹੜੇ ਰਾਉਂਡ ਅਪ ਕਰ ਲਏ। ਵੈਰੀਫਿਕੇਸ਼ਨ ਜੋ ਵੀ ਅਰੈਸਟ ਦੀ ਫਿਗਰ ਹੋਏਗੀ ਉਹ ਤੁਹਾਨੂੰ ਅਸੀਂ ਕਨਵੇ ਕਰ ਦਾਂਗੇ। ਤੇ ਅੱਜ ਅਸੀਂ ਇੱਥੇ ਬਟਾਲਾ ਦੇ ਬੱਸ ਸਟੈਂਡ ਦੇ ਉੱਤੇ ਖੜੇ ਹਾਂ ਤੇ ਮੇਰੇ ਨਾਲ ਕਰੀਬ 100 ਦੀ ਫੋਰਸ ਹੈਗੀ ਹੈ, ਜਿਹਦੇ ਨਾਲ ਅਸੀਂ ਪੂਰੀ ਪ੍ਰੋਪਰਲੀ ਥੋਰਲੀ ਬੱਸਾਂ ਦੀ ਚੈਕਿੰਗ ਕਰ ਰਹੇ ਹੈਗੇ ਹਾਂ। ਤੇ ਇਹਦੇ ਨਾਲ ਨਾਲ ਬਾਕੀ ਸਬ ਡਿਵੀਜ਼ਨ ਦੇ ਵਿੱਚ ਵੀ ਡੀਐਸਪੀ ਜਿਹੜੇ ਹੈਗੇ ਆ ਉਹ ਚੈਕਿੰਗ ਕਰ ਰਹੇ ਆ ਤੇ ਈਵਨਿੰਗ ਦੇ ਵਿੱਚ ਵੀ ਜਿਹੜਾ ਹੋਰ ਜਗ੍ਹਾਵਾਂ ਦੇ ਉੱਤੇ ਵੀ ਜਿਹੜਾ ਇਸੇ ਤਰ੍ਹਾਂ ਡੋਮੀਨੇਸ਼ਨ ਕੀਤੀ ਜਾਏਗੀ।
ਸਰ, ਐਸੇ ਆਪਰੇਸ਼ਨ ਦੇ ਨਾਲ ਜਿਹੜੇ ਕ੍ਰਿਮੀਨਲ ਮਾਈਂਡ ਦੇ ਲੋਕ ਨੇ ਉਹਨਾਂ ਨੂੰ ਕਿੰਨਾ ਡਰ, ਕਿੰਨਾ ਸਹਿਮ ਦਾ ਮਾਹੌਲ ਹੁੰਦਾ?
ਦੇਖੋ ਜੀ, ਤੁਸੀਂ ਆਪ ਦੇਖੋ ਕਿ ਅਸੀਂ ਪਿਛਲੇ 2 ਦਿਨਾਂ ਦੇ ਕਰੀਬ ਦੋਸ਼ੀ ਜਿਹੜੇ ਹੈਗੇ ਆ, ਜਿਹੜੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਵਾਂਟਡ ਸੀ, ਉਹਨਾਂ ਨੂੰ ਅਸੀਂ ਅਰੈਸਟ ਕੀਤਾ। ਤਾਂ ਬਿਲਕੁਲ ਜਿਹੜਾ ਹੈਗਾ ਇਹਨਾਂ ਦੋਸ਼ੀਆਂ ਦੇ ਉੱਤੇ, ਜਿਹੜੇ ਮਾੜੇ ਅਨਸਰ ਹੈ, ਕ੍ਰਿਮੀਨਲਸ ਹੈ, ਇਹਨਾਂ ਦੇ ਉੱਤੇ ਜਿਹੜਾ ਪੁਲਿਸ ਦਾ ਸ਼ਿਕੰਜਾ ਹੈਗਾ ਉਹ ਵਧਿਆ ਹੈ। ਤੇ ਇਹਦੇ ਨਾਲ ਨਾਲ ਜਿਹੜੀ ਪਬਲਿਕ ਹੈ ਉਹਦੀ ਫੀਡਬੈਕ ਬੜੀ ਪੋਜ਼ਿਟਿਵ ਹੈਗੀ ਹੈ। ਮੈਨੂੰ ਕੁਝ ਪਬਲਿਕ ਦੇ ਜਦੋਂ ਅਸੀਂ ਕਾਸੋ ਕੀਤਾ ਤੇ ਦਫ਼ਤਰ ਦੇ ਵਿੱਚ ਵੀ, ਤੇ ਉਹ ਆ ਕੇ ਕਹਿੰਦੇ ਆ ਕਿ ਜਿਹੜੇ ਇਸ ਤਰ੍ਹਾਂ ਦੇ ਆਪਰੇਸ਼ਨ ਹੈ ਇਹ ਬਾਰ-ਬਾਰ ਹੁੰਦੇ ਰਹਿਣੇ ਚਾਹੀਦੇ ਆ। ਇਹਦੇ ਨਾਲ ਜਿਹੜਾ ਪਬਲਿਕ ਕੌਨਫੀਡੈਂਸ ਹੈ ਉਹ ਵੀ ਪੁਲਿਸ ਦੇ ਵਿੱਚ ਵੱਧਦਾ ਹੈਗਾ।
ਸਰ, ਐਸੇ ਆਪਰੇਸ਼ਨਾਂ ਦੇ ਨਾਲ ਜਿਹੜੇ ਲੋਕ ਕ੍ਰਾਈਮ ਕਰਦੇ ਨੇ ਜਾਂ ਫਿਰ ਕਹਿ ਲਿਆ ਜਾਵੇ ਜਿਹੜੇ ਕ੍ਰਾਈਮ, ਉਹਨਾਂ ਦੇ ਉੱਤੇ ਨਕੇਲ ਕੱਸੀ ਜਾ ਸਕਦੀ ਹੈ?
ਬਿਲਕੁਲ ਜੀ, ਇਹਦੇ ਨਾਲ ਮੈਂ ਦੱਸਣਾ ਚਾਹਾਂਗਾ ਕਿ ਇਹ ਇੱਕ ਸਾਡਾ ਪ੍ਰੀਵੈਂਸ਼ਨ ਦਾ ਵੀ ਪਾਰਟ ਹੈਗਾ। ਜਿਹੜੇ ਅਸੀਂ ਦੋਸ਼ੀ ਅਰੈਸਟ ਕੀਤੇ ਆ, ਕੁਝ ਦੀ ਪੁੱਛਗਿੱਛ ਦੇ ਵਿੱਚ ਆਇਆ ਕਿ ਉਹਨਾਂ ਨੇ ਅੱਗੇ ਇਹ ਕ੍ਰਾਈਮ ਕਰਨਾ ਸੀਗਾ, ਤਾਂ ਉਹਨਾਂ ਦੀ ਪੁੱਛਗਿੱਛ ਹੋਰ ਵਿਅਕਤੀ ਵੀ ਆਏ ਆ ਜਿਹੜੇ ਕਿ ਆਉਣ ਵਾਲੇ ਵਾਲੇ ਦਿਨਾਂ ਦੇ ਵਿੱਚ ਵੀ ਗ੍ਰਿਫਤਾਰ ਹੋਣਗੇ। ਇੱਕ ਸਿਰਫ ਉਹੀ ਨਹੀਂ ਕਿ ਜਿਹੜੇ ਪਹਿਲਾ ਦੋਸ਼ੀ ਸੀ ਉਹੀ ਅਸੀਂ ਅਰੈਸਟ ਕੀਤੇ ਆ, ਤੇ ਅੱਗੇ ਵਾਲੇ ਕ੍ਰਾਈਮ ਵੀ ਜਿਹੜੇ ਇਹਦੇ ਨਾਲ ਪ੍ਰੀਵੈਂਟ ਹੁੰਦੇ ਹੈਗੇ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਰੈਸਟ ਦੇ ਨਾਲ ਨਾਲ ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਬਹੁਤ ਦੋਸ਼ੀਆਂ ਦੇ ਖਿਲਾਫ ਕੀਤਾ ਹੈਗਾ, ਤਾਂ ਕਿ ਜਿਹੜਾ ਅੱਗੇ ਤੋਂ ਕ੍ਰਾਈਮ ਹੈ ਉਹ ਵੀ
ਕ੍ਰਾਈਮ ਅੱਗੇ ਨਾਲੋਂ ਘਟੇ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੈਗਾ, ਪਿਛਲੇ 2 ਮਹੀਨੇ ਤੋਂ ਬਹੁਤ ਘੱਟ ਵਾਰਦਾਤਾਂ ਜਿਹੜੀਆਂ ਹੈਗੀਆਂ ਤੇ ਸਿਟੀ ਦੇ ਵਿੱਚ ਹੋਈਆਂ ਹੈਗੀਆਂ। ਤੇ ਮੈਂ, ਮੇਰੀ ਸਾਰੀ ਫੋਰਸ 4/7 ਜਿਹੜੇ ਹੈਗੇ ਆ ਪੂਰੀ ਤਰ੍ਹਾਂ ਇੱਥੇ ਤਾਇਨਾਤ ਹੈਗੇ ਆ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਸੇ ਅਸੀਂ ਇਹਨੂੰ ਮੇਨਟੇਨ ਰੱਖੀਏ।
ਐਸੀ ਚੈਕਿੰਗ ਨਾਲ ਜਨਤਾ ਦੇ ਵਿੱਚ ਵੀ ਉਤਸ਼ਾਹ ਦਾ ਮਾਹੌਲ ਬਣ
ਬਿਲਕੁਲ ਜੀ, ਜਨਤਾ ਨੂੰ ਮੈਂ ਇਹ ਕਨਵੇ ਕਰਨਾ ਚਾਹਾਂਗਾ ਕਿ ਇਹ ਜਿਹੜੀ ਬਿਲਕੁਲ ਰੂਟੀਨ ਚੈਕਿੰਗ ਹੈ, ਜੇ ਤੁਹਾਡੀ ਚੈਕਿੰਗ ਕੀਤੀ ਜਾਂਦੀ ਹੈ ਜਾਂ ਸਾਨੂੰ ਪੁਲਿਸ ਨੂੰ ਕੋਆਪਰੇਟ ਕਰੋ। ਕੋਈ ਜਿਹੜਾ ਬੇਗੁਨਾਹ ਹੈਗਾ, ਜੋ ਉਸ ਤੇ ਕੋਈ ਸਾਨੂੰ ਜੋ ਇਲੀਗਲ ਕੋਈ ਚੀਜ਼ ਹੈਗੀ ਹੈ, ਤਾਂ ਉਹਦੇ ਨਾਲ ਕੋਈ ਕਾਰਵਾਈ ਨਹੀਂ ਕਰਾਂਗੇ। ਇਹ ਸਿਰਫ ਉਹਨਾਂ ਦੋਸ਼ੀਆਂ ਲਈ ਹੈਗਾ, ਕ੍ਰਿਮੀਨਲ ਐਲੀਮੈਂਟਸ ਲਈ ਇਹ ਸਾਰੀ ਮੁਹਿੰਮ ਚਲਾਈ ਜਾ ਰਹੀ ਹੈਗੀ ਹੈ, ਜਿਹੜਾ ਕਿ ਕੋਈ ਗੈਰ ਕਾਨੂੰਨੀ ਕੰਮ ਕਰਦੇ ਆ।